Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਕੈਨੇਡਾ ਦੇ ਵਿੱਚ Nawab Motors ਦੇ ਉੱਪਰ ਫਾਇਰਿੰਗ ਹੋਈ ਹੈ। ਜੀ ਹਾਂ, ਦੱਸ ਦਈਏ ਕਿ Nawab Motors ਜੋ ਕਿ ਕਾਰਾਂ ਦੀ ਸੇਲ ਪਰਚੇਜ਼ਿੰਗ ਦਾ ਸ਼ੋਰੂਮ ਔਰ ਵੱਡਾ ਹਾਈਪ ਹੈ ਇਸ ਦੀ ਬਰੈਂਪਟਨ ਦੇ ਵਿੱਚ, ਤਾਂ ਦੱਸ ਦਈਏ ਕਿ ਉਸ ਦੇ ਸ਼ੋਰੂਮ ਦੇ ਬਿਲਡਿੰਗ ਦੇ ਉੱਪਰ ਦੇਖ ਸਕਦੇ ਹੋ ਕਿਵੇਂ ਤਾਬੜਤੋੜ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਕਿਹੜੇ ਗੈਂਗਸਟਰ ਨੇ ਜ਼ਿੰਮੇਵਾਰੀ ਲਈ ਹੈ ਉਹ ਵੀ ਤੁਹਾਨੂੰ ਦੱਸਾਂਗੇ, ਪਰ ਇੱਕ ਵਾਰ ਆ ਵੀਡੀਓ ਜ਼ਰੂਰ ਦੇਖੋ। Nawab Motors ਜੋ ਕਿ ਇੰਸਟਾਗ੍ਰਾਮ, ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਤੁਸੀਂ ਦੇਖਦੇ ਹੋਵੋਗੇ, ਰੋਜ਼ਾਨਾ ਜਿਹੜਾ ਪੂਰਾ ਦੱਸ ਦਈਏ ਕਿ ਮਸ਼ਹੂਰੀ ਦੇ ਵਿੱਚ ਰਹਿੰਦਾ, ਤੇ ਦੇਖ ਸਕਦੇ ਹੋ ਤੁਸੀਂ ਫੇਮਸ Nawab Motors ਜੋ ਕਿ ਬਰੈਂਪਟਨ ਦੇ ਵਿੱਚ ਹੈ, ਬਰੈਂਪਟਨ ਦੇ ਵਿੱਚ ਹੈ, ਜਿੱਥੇ ਸੇਲ ਪਰਚੇਜ਼ਿੰਗ ਹੁੰਦੀ ਹੈ, ਕਾਰਾਂ ਦੀ ਡੀਲਰਸ਼ਿਪ ਹੁੰਦੀ ਹੈ। ਦੇਖ ਸਕਦੇ ਹੋ ਤੁਸੀਂ Nawab Motors ਦੇ ਉੱਪਰ ਇੱਕ ਵੱਡੇ ਗੈਂਗਸਟਰ ਦੇ ਵੱਲੋਂ ਗੋਲੀਆਂ ਚਲਾਈਆਂ ਜਾ ਰਹੀਆਂ, ਤਾਬੜਤੋੜ ਫਾਇਰਿੰਗ ਕੀਤੀ ਗਈ ਹੈ, ਇੱਕ ਤੋਂ ਬਾਅਦ ਇੱਕ ਫਾਇਰ ਕੱਢੇ ਗਿਆ Nawab Motors ਤੇ। ਦੇਖ ਸਕਦੇ ਹੋ ਕਿਵੇਂ ਬਾਹਰ ਸ਼ੋਰੂਮ ਦੇ ਬਾਹਰ ਦੇਖ ਸਕਦੇ ਹੋ ਉਸੇ ਗੱਡੀ 'ਚ ਬਾਹਰ ਉਤਰਦਾ ਇੱਕ ਗੈਂਗਸਟਰ ਤੇ ਉਸ ਤੋਂ ਬਾਅਦ ਫਾਇਰ ਕਰਦਾ। ਤਾਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਆਸੇ-ਪਾਸੇ ਤੇ ਹਾਲਾਂਕਿ ਸੁੰਨ ਸਰਾਂ, ਕਿਉਂਕਿ ਰਾਤ ਤਕਰੀਬਨ ਅੱਧੀ ਰਾਤ ਤੋਂ ਬਾਅਦ ਦਾ ਸਮਾਂ ਸੀ, ਹਾਲਾਂਕਿ ਕੋਈ ਮੌਜੂਦ ਨਹੀਂ ਸੀ ਤਾਂ ਬਚਤ ਰਹੇਗੀ। ਜੇ ਕੋਈ ਮੌਜੂਦ ਹੁੰਦਾ ਜਾਂ ਕੋਈ ਬਾਹਰ ਹੁੰਦਾ ਤਾਂ ਉਸ ਦੀ ਜਾਨ ਵੀ ਜਾ ਸਕਦੀ ਸੀ। ਪਰ ਦੇਖ ਸਕਦੇ ਹੋ ਤੁਸੀਂ Nawab Motors ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੁੰਦਾ, ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਇਹਨਾਂ ਦੀਆਂ ਰੀਲਸ, ਇਹਨਾਂ ਦੀਆਂ ਪੋਸਟਾਂ ਤੁਸੀਂ ਦੇਖਦੇ ਰਹੋਗੇ। ਆਹ ਰੀਲ ਜਿਹੜੀ ਹੈ ਇਹ Nawab Motor ਦੀ ਹੈ ਜੋ ਕਿ ਬਹੁਤ ਜ਼ਿਆਦਾ ਵਾਇਰਲ ਹੋਈ ਸੀ। ਤਾਂ ਦੱਸ ਦਈਏ ਕਿ ਕਈ ਮਿਲੀਅਨ ਇਸ ਰੀਲ ਦੇ ਵਿਊ ਸੀ। ਤਾਂ ਇਸ ਤੋਂ ਬਾਅਦ ਦੇਖ ਸਕਦੇ ਹੋ ਸੀ ਇਹ Nawab Motors ਹੈ, ਇਸ ਦੇ ਸ਼ੋਰੂਮ ਦੇ ਉੱਪਰ ਫਾਇਰ ਕੱਢੇ ਗਏ ਆ। ਹੈਰੀ ਚੱਠਾ ਗਰੁੱਪ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ। ਦੱਸ ਦਈਏ ਕਿ ਗੈਂਗਸਟਰ ਹੈਰੀ ਚੱਠਾ ਗਰੁੱਪ ਦੇ ਵੱਲੋਂ ਇਹ ਜ਼ਿੰਮੇਵਾਰੀ ਲਈ ਗਈ ਹੈ, ਫਾਇਰ ਕੱਢੇ ਗਏ ਨੇ। ਦੇਖ ਸਕਦੇ ਹੋ Nawab Motors ਦਾ ਸ਼ੋਰੂਮ ਹੈ, ਇੱਕ ਪਾਸੇ ਫਾਇਰਿੰਗ ਦੀ ਵੀਡੀਓ ਦਿਖਾ ਰਹੇ ਹਾਂ, ਦੂਜੇ ਪਾਸੇ ਜਿਹੜੀ ਵੀਡੀਓ ਤੁਸੀਂ ਦੇਖ ਸਕਦੇ ਹੋ, ਵੀਡੀਓ ਰੋਜ਼ਾਨਾ ਤੁਸੀਂ ਇੰਸਟਾਗ੍ਰਾਮ ਦੇ ਉੱਪਰ ਜੋ ਸਕਰੋਲ ਕਰਦੇ ਹੋਗੇ ਤਾਂ ਰੀਲ ਜਿਹੜੀ ਹੈ ਕਾਫੀ ਜ਼ਿਆਦਾ ਵਾਇਰਲ ਹੋਈ ਹੈ Nawab Motors ਤੇ। ਇੱਥੇ ਹੀ ਜਿਹੜਾ ਸ਼ੋਰੂਮ ਦੇ ਉੱਪਰ ਫਾਇਰ ਕੱਢੇ ਗਿਆ ਹੈਰੀ ਚੱਠਾ ਗੈਂਗਸਟਰ, ਜੋ ਕਿ ਕਿਸੇ ਸਮੇਂ ਕਿਹਾ ਜਾਂਦਾ ਸੀ ਕਿ ਪੁਰਤਗਾਲ ਦੇ ਵਿੱਚ ਰਹਿ ਰਿਹਾ, ਤੇ ਉਸ ਤੋਂ ਬਾਅਦ ਜਦੋਂ ਇੰਡੀਅਨ ਇੰਟੈਲੀਜੈਂਸੀ ਦੇ ਵੱਲੋਂ ਜਾਰੀ ਕੀਤੀ ਗਈ ਸੀ ਲਿਸਟ ਗੈਂਗਸਟਰਾਂ ਦੀ, ਤਾਂ ਉਸ ਦੇ ਵਿੱਚ ਵੀ ਇਸ ਦਾ ਲੋਕੇਸ਼ਨ ਇਸ ਦੀ ਯੂਰਪ ਦਰਸਾਈ ਸੀ, ਤੇ ਹੁਣ ਕਿਹਾ ਜਾ ਰਿਹਾ ਕਿ ਇਹ ਕੈਨੇਡਾ ਮੂਵ ਕਰ ਚੁੱਕਿਆ ਜਾਂ ਅਮਰੀਕਾ ਮੂਵ ਕਰ ਚੁੱਕਿਆ, ਪਰ ਜਾਂ ਇਸ ਦੇ ਗੁਰਗਿਆਂ ਦੇ ਵੱਲੋਂ ਚਲਾਈਆਂ ਗਈਆਂ ਗੋਲੀਆਂ। ਤਾਂ ਤੁਸੀਂ ਦੇਖ ਸਕਦੇ ਹੋ ਐਕਸਟੋਰਸ਼ਨ ਨੂੰ ਲੈ ਕੇ ਲਗਾਤਾਰ ਜਿਹੜਾ ਇਹ ਹੁਣ ਮਾਮਲਾ ਕੈਨੇਡਾ ਦੇ ਵਿੱਚ ਵੀ ਵਧਦਾ ਜਾ ਰਿਹਾ। ਰੈਂਸਮ ਕਾਲਸ ਕੈਨੇਡਾ ਦੇ ਵਿੱਚ ਵੀ ਜਿਹੜਾ ਬਿਜ਼ਨਸਮੈਨਾਂ ਨੂੰ ਆ ਰਹੀਆਂ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ Nawab Motors ਦੀਆਂ। Nawab Motors ਦੇ ਸ਼ੋਰੂਮ ਦੇ ਉੱਪਰ ਫਾਇਰਿੰਗ ਹੋਈ ਹੈ। ਤਾਂ ਦੱਸ ਦਈਏ ਕਿ ਹੈਰੀ ਚੱਠਾ ਗਰੁੱਪ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ। ਹੈਰੀ ਚੱਠਾ ਗੈਂਗਸਟਰ ਤੁਹਾਨੂੰ ਯਾਦ ਹੋਊਗਾ ਕਿ ਕਾਫੀ ਟਾਈਮ ਪਹਿਲਾਂ 2012, 13, 14, 15 ਸਾਲਾਂ ਦੇ ਵਿੱਚ ਜਿਹੜਾ ਕਈ ਜੱਗੂ ਭਗਵਾਨਪੁਰੀਆ ਦੇ ਨਾਲ ਵੀ ਇਸ ਦੀ ਅਲਾਈਨਮੈਂਟ ਦੇਖਣ ਨੂੰ ਮਿਲਦੀ ਸੀ ਹੈਰੀ ਚੱਠਾ ਦੀ। ਔਰ ਉਸ ਤੋਂ ਬਾਅਦ ਮਾਝੇ ਦਾ ਜਿੰਨਾ ਏਰੀਆ ਸੀ, ਉਸ ਦੇ ਵਿੱਚ ਕਾਫੀ ਜ਼ਿਆਦਾ ਸਰਗਰਮ ਸੀ ਹੈਰੀ ਚੱਠੇ ਦਾ ਗਰੁੱਪ। ਤਾਂ ਦੱਸ ਦਈਏ ਕਿ ਹੈਰੀ ਚੱਠਾ ਬਾਅਦ ਦੇ ਵਿੱਚ ਵਿੱਕੀ ਗੌਂਡਰ ਦੇ ਗਰੁੱਪ ਨਾਲ ਵੀ ਅਲਾਈਨਮੈਂਟ ਹੋ ਜਾਂਦੀ ਹੈ ਇਸ ਗਰੁੱਪ ਦੀ। ਪਰ ਹੁਣ ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਗੋਲੀਆਂ ਬਰਸਾਈਆਂ ਜਾ ਰਹੀਆਂ ਨੇ Nawab Motors ਦੇ ਸ਼ੋਰੂਮ ਦੇ ਉੱਪਰ। ਤਾਂ ਦੇਖ ਸਕਦੇ ਹੋ ਕੈਨੇਡਾ ਦੇ ਬਰੈਂਪਟਨ ਇਲਾਕੇ ਦੇ ਵਿੱਚ ਇਹ ਸ਼ੋਰੂਮ ਹੈ Nawab Motors। Instagram ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਇਹ ਚਰਚਾ ਦੇ ਵਿੱਚ ਰਹਿੰਦਾ ਹੈ, ਦੇਖ ਸਕਦੇ ਹੋ ਤੁਸੀਂ। ਤਾਂ ਦੱਸ ਦਈਏ ਕਿ ਤੁਹਾਨੂੰ ਇਸ ਬਾਰੇ ਸੇਲ ਪਰਚੇਜ਼ਿੰਗ ਦਾ ਕੰਮ ਹੈ ਇਹਨਾਂ ਦਾ, ਗੱਡੀਆਂ ਦੀ ਸੇਲ ਪਰਚੇਜ ਜਿਹੜੀ ਹੈ ਇੱਥੋਂ ਹੁੰਦੀ ਹੈ, ਕਿਉਂਕਿ ਜਿਵੇਂ ਨਵੇਂ ਨਵੇਂ ਮੁੰਡੇ ਕੁੜੀਆਂ ਜਿਹੜੇ ਜਾਂਦੇ ਨੇ ਕੈਨੇਡਾ ਦੇ ਵਿੱਚ, ਤਾਂ ਉੱਥੇ ਜਾ ਕੇ ਹਰੇਕ ਨੂੰ ਸ਼ੌਂਕ ਹੁੰਦਾ ਕੋਈ ਵੱਖੋ ਵੱਖਰੀ ਨਵੀਂ ਗੱਡੀ ਲੈਣ ਦਾ, ਪੁਰਾਣੀ ਜਾਂ ਹੋਰ ਹਾਈਫਾਈ ਗੱਡੀ ਲੈਣ ਦਾ। ਤਾਂ Nawab Motors ਇਸ ਕਰਕੇ ਜਾਣੇ ਜਾਂਦੇ ਆ ਕਿ ਇੱਥੇ ਸੇਲ ਪਰਚੇਜ਼ ਜਿਹੜੀ ਆ ਗੱਡੀਆਂ ਦੀ ਕਾਫੀ ਵੱਡੇ ਪੱਧਰ ਤੇ ਉੱਪਰ ਹੁੰਦੀ ਹੈ ਤੇ ਸੋਸ਼ਲ ਮੀਡੀਆ ਦੇ ਉੱਪਰ ਵੀ ਇਹ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਤਾਂ Nawab Motors ਦੇ ਸ਼ੋਰੂਮ ਦੇ ਉੱਪਰ ਫਾਇਰ ਕੱਢੇ ਗਏ ਹੈ, ਹੈਰੀ ਚੱਠਾ ਗੈਂਗਸਟਰ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ। ਇੱਕ ਵਾਰ ਫਾਇਰਿੰਗ ਦੀ ਆਵਾਜ਼ ਤੁਹਾਨੂੰ ਸੁਣਾਵਾਂਗੇ ਜਿੱਥੇ ਫਾਇਰ ਕੱਢੇ ਗਏ ਆ।